ਹਾਏ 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 ਮੇਰੇ ਪਾਲੂ, ਮੈਂ ਕਿੱਦਾਂ ਕੁੜੀਆਂ ਪਾਲੂ, ਮੈਂ ਕੁੜੀਆਂ ਕਿੱਦਾਂ ਪਾਲੂ, ਮੈਂ ਕਿੱਦਾਂ ਪਾਲੂ, ਮੈਂ ਕਿਵੇਂ ਮਰ ਜਾਵਾਂ। ਹਾਏ ਹਾਏ ਮਾਮੇ ਦੀਆਂ ਧੀਆਂ ਕਿੱਦਾਂ ਪਲ ਗਈਆਂ। ਹਾਏ ਰੱਬਾ।
ਕੁਝ ਦਿਨ ਪਹਿਲਾਂ ਤੇਲੰਗਾਨਾ ਦੇ ਵਿੱਚ ਇੱਕ ਸੁਰੰਗ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਕੋਈ 7 ਤੋਂ 8 ਜਿਹੜੇ ਬੰਦੇ ਨੇ ਜਿਹੜੇ ਸੁਰੰਗ ਦੇ ਵਿੱਚ ਫਸ ਜਾਂਦੇ ਨੇ। ਔਰ ਜੇ ਗੱਲ ਕੀਤੀ ਜਾਵੇ ਉਹਨਾਂ ਦੇ ਵਿੱਚ ਜਿਹੜਾ ਇੱਕ ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਗੁਰਪ੍ਰੀਤ ਸਿੰਘ ਵੀ ਸ਼ਾਮਲ ਸੀ, ਜਿਸ ਤੋਂ ਪਤਾ ਲੱਗਾ ਕਿ ਜੋ 17-18 ਦਿਨ ਪ੍ਰਸ਼ਾਸਨ, ਉੱਥੋਂ ਦੇ ਪ੍ਰਸ਼ਾਸਨ ਵੱਲੋਂ ਉਸ ਦੀ ਭਾਲ ਕੀਤੀ ਜਾਂਦੀ ਹੈ, ਸੁਰੰਗ ਤੋਂ ਮਲਬਾ ਹਟਾਇਆ ਜਾਂਦਾ ਤੇ ਉਸ ਦੀ ਬੀਤੀ ਦਾ ਪਤਾ ਲੱਗਦਾ ਕਿ ਉਸ ਦੀ ਮੌਤ ਹੋ ਗਈ ਹੈ। ਗੁਰਪ੍ਰੀਤ ਸਿੰਘ ਉੱਥੇ ਕਟਰ ਦੇ ਤੌਰ ਤੇ ਕੰਮ ਕਰਦਾ ਸੀ। ਔਰ ਜੇ ਗੱਲ ਕੀਤੀ ਜਾਵੇ, ਅਸੀਂ ਮੌਜੂਦ ਹਾਂ ਉਹ ਤਰਨਤਾਰਨ ਦੇ ਪਿੰਡ ਚੀਮਾ ਕਲਾਂ ਵਿਖੇ। ਉਹ ਗੁਰਪ੍ਰੀਤ ਸਿੰਘ ਤਰਨਤਾਰਨ ਦੇ ਚੀਮਾ ਕਲਾਂ ਦਾ ਰਹਿਣ ਵਾਲਾ ਸੀ ਆ, ਉਸ ਦੇ ਘਰ ਦੇ ਵਿੱਚ ਮੌਜੂਦ ਹਾਂ। ਤੇ ਉਸ ਦੀ ਮੌਤ ਦੀ ਗੁਰਪ੍ਰੀਤ ਦੀ ਮੌਤ ਦੀ ਖਬਰ ਸੁਣ ਕੇ ਜਿਹੜੇ ਪਿੰਡ ਦੇ ਲੋਕ ਤੇ ਪਿੰਡ ਦੇ ਸਰਪੰਚ ਉਹਨਾਂ ਦੇ ਘਰ ਪਹੁੰਚੇ ਨੇ ਤੇ ਪਰਿਵਾਰ ਦੇ ਨਾਲ ਸ਼ੋਕ ਪ੍ਰਗਟ ਕਰਦੇ। ਪਰਿਵਾਰ ਦੇ ਵਿੱਚ ਕਾਫੀ ਸੋਗਮਈ ਮਾਹੌਲ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਬੁਰਾ ਹਾਲ ਹੈ। ਜੇ ਦੱਸਿਆ ਜਾਵੇ ਕਿ ਪਰਿਵਾਰ ਦੀ ਆਰਥਿਕ ਹਾਲਤ ਵੀ ਬਹੁਤ ਕਮਜ਼ੋਰ ਹੈ। ਉਹ ਪਰਿਵਾਰ ਦੇ ਵਿੱਚ ਗੁਰਪ੍ਰੀਤ ਸਿੰਘ ਜਿਹੜਾ ਇਕੱਲਾ ਹੀ ਕਮਾਉਣ ਵਾਲਾ ਹੈਗਾ ਸੀ ਔਰ ਪਰਿਵਾਰ ਦੇ ਵਿੱਚ ਉਸ ਦੀਆਂ ਦੋ ਧੀਆਂ ਨੇ ਔਰ ਇੱਕ ਬਜ਼ੁਰਗ ਮਾਂ ਹੈ ਤੇ ਇੱਕ ਪਤਨੀ ਹੈ, ਜੋ ਉਸਦੇ ਆਸਰੇ ਹੀ ਆਪਣੇ ਪਰਿਵਾਰ ਦਾ ਮਤਲਬ ਕਿ ਪਾਲਣ ਪੋਸ਼ਣ ਕਰ ਰਹੀਆਂ ਸਨ। ਔਰ ਪਿੰਡ ਦੇ ਜੇ ਲੋਕਾਂ ਵੱਲੋਂ ਜੇ ਗੁਰਪ੍ਰੀਤ ਦੀ ਆਰਥਿਕ ਹਾਲਤ ਦੀ ਜਿਹੜੀ ਆ ਸੁਧਾਰ ਦੇ ਲਈ ਪੰਜਾਬ ਸਰਕਾਰ ਕੋਲ 1 ਕਰੋੜ ਰੁਪਏ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ ਅਤੇ ਧੀਆਂ ਦੀ ਪੜ੍ਹਾਈ ਦਾ ਪ੍ਰਬੰਧ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ ਤੇ ਮਾਂ ਅਤੇ ਪਤਨੀ ਦੀ ਪੈਨਸ਼ਨ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਬੱਚਿਆਂ ਦਾ ਪਿਓ ਚਾਹੀਦਾ ਮੈਨੂੰ। ਹਾਏ ਹਾਏ, ਕੋਈ ਸਾਰ ਨਹੀਂ ਲਈ।
ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ ਨਾ?
ਅੱਜ ਸੋ ਸਾਰਾ ਦਿਨ ਹੋ ਗਏ। ਆਏ ਭਗਵੰਤ ਮਾਨ ਕਿੱਥੇ ਉੱਜੜ ਗਿਆ ਵਾ? ਗਰੀਬਾਂ ਦਾ ਹੈ ਨੀ ਜੇ, ਆਏ ਗਰੀਬਾਂ ਦਾ ਹੈ ਨੀ ਜੇ, ਓਏ ਤਗੜਿਆਂ ਦਾ ਜੇ, ਤਗੜਿਆਂ ਦਾ ਜੇ। ਉਹਨੇ 17 ਦਿਨ ਹੋ ਗਏ ਨਹੀਂ ਵੇਖਿਆ ਵੀ ਉਹਦੀਆਂ ਬੱਚੀਆਂ ਰੋਟੀ ਖਾਂਦੀ ਆ, ਉਹਦੀਆਂ ਬੱਚੀਆਂ ਭੁੱਖੀਆਂ ਵਾ। ਓਏ ਪਾਣੀ ਨਹੀਂ ਆਇਆ ਓਏ। ਸਾਰਾ ਦਿਨ ਕੋਈ ਸਰਕਾਰੀ ਨਹੀਂ ਆਇਆ, ਅਫਸਰ ਨਹੀਂ ਆਇਆ। ਆਏ ਮੇਰੀਆਂ ਦੋ ਧੀਆਂ, ਆਏ ਆਏ ਮੈਂ ਕਿੱਦਾਂ ਪਾਲੂੰਗੀ?
ਉਹ ਲਿਆ ਕੇ ਦਿੰਦਾ ਹੀ ਖਾਂਦੇ ਆ। ਹੁਣ ਕੌਣ ਲਿਆ ਕੇ ਦਊਗਾ ਬੱਚਿਆਂ ਨੂੰ? ਮੇਰੀਆਂ ਬੱਚਿਆਂ ਦੀ ਰੀਝਾਂ ਕੌਣ ਪੂਰੀਆਂ ਕਰੂ? ਆਏ ਮੇਰੀਆਂ ਨੇ ਬੱਚਿਆਂ ਨੂੰ ਕੌਣ ਬਣਾਊ? ਮੇਰੀਆਂ ਦੋ ਬੱਚੀਆਂ ਵਾ।
ਮੇਰਾ ਨਾਮ ਪ੍ਰਗਟ ਸਿੰਘ ਚੀਮਾ ਹੈ ਜੀ। ਮੇਰੇ ਚਾਚਾ ਜੀ ਦਾ ਲੜਕਾ ਸੀਗਾ ਔਰ ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡਾ ਘਾਣ ਕੀਤਾ ਔਰ ਇੱਕ ਛੋਟੀਆਂ ਛੋਟੀਆਂ ਦੋ ਬੱਚੀਆਂ ਉਹਨਾਂ ਦੀਆਂ। ਪਰਿਵਾਰ ਔਰ ਕੰਪਨੀ ਵਾਲਿਆਂ ਵੀ ਕੁਝ ਨਹੀਂ ਕੀਤਾ। ਇੱਥੋਂ ਤੱਕ ਕਿ ਸਰਕਾਰ ਹੀ ਡੀਸੀ ਸਾਹਿਬ ਤੱਕ ਕਈ ਇੱਕ ਅਪਰੋਚ ਕੀਤੀ ਗਈ ਹੈ ਔਰ ਉਹਨਾਂ ਵੱਲੋਂ ਸਿਰਫ ਇੱਕ ਹੀ ਮੈਸੇਜ ਦਿੱਤਾ ਗਿਆ ਕਿ ਸਾਡੇ ਕੋਲ ਸਾਨੂੰ ਕੋਈ ਹੱਲੇ ਸਰਕਾਰ ਵੱਲੋਂ ਜਾਂ ਪੰਜਾਬ ਗਵਰਨਮੈਂਟ ਵੱਲੋਂ ਜਾਂ ਉਧਰ ਵੱਲੋਂ ਕੋਈ ਅਲਟੀਮੇਟਮ ਨਹੀਂ ਆਇਆ, ਉਸ ਤੋਂ ਬਾਅਦ ਹੀ ਕੁਝ ਹੋ ਪਾਏਗਾ। ਸਾਡੀ ਸਿਰਫ ਇਹੀ ਅਪੀਲ ਹੈ ਕਿ ਛੋਟੀਆਂ ਛੋਟੀਆਂ ਦੋ ਬੱਚੀਆਂ ਵਾ, ਉਹਨਾਂ ਮਾਤਾ ਜੀ ਨੇ ਔਰ ਉਹਨਾਂ ਦੀ ਵਾਈਫ ਹੈ, ਇਹਨਾਂ ਘਰ ਦੇ ਵਿੱਚ ਕੋਈ ਵੀ ਬੰਦਾ ਕਮਾਉਣ ਵਾਲਾ ਨਹੀਂ ਹੈਗਾ। ਇਹ ਪੁਰਜ਼ੋਰ ਅਪੀਲ ਹੈ ਸਾਡੀ ਸਾਰੇ ਪਿੰਡ ਵੱਲੋਂ ਕਿ ਇਹਨਾਂ ਦਾ ਕੁਛ ਨਾ ਕੁਛ, ਕੁਛ ਨਾ ਕੁਛ ਇਹਨਾਂ ਨੂੰ ਜ਼ਰੂਰ ਬੈਨੀਫਿਟ ਦਿੱਤਾ ਜਾਵੇ।
ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ ਗੁਰਪ੍ਰੀਤ ਸਿੰਘ ਵਾਲੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੇ ਔਰ ਕਿੰਨੇ ਦਿਨ ਤੋਂ ਲਗਾਤਾਰ ਤੁਸੀਂ ਉੱਥੇ ਟੀਮਾਂ ਵੀ ਭੇਜੀਆਂ ਸੀ ਆਪਣੀਆਂ?
ਕੋਈ ਗੱਲ ਇਹ ਆ ਵੀ ਅੱਜ 15-16 ਦਿਨ ਤੋਂ ਉੱਤੇ ਹੋ ਗਏ ਜੀ, ਸਾਡੇ ਪਿੰਡ ਦੇ ਵਿੱਚ ਬਹੁਤ ਮਾੜਾ ਇਹ ਹਾਦਸਾ ਹੋਇਆ ਵਾ। ਗੁਰਪ੍ਰੀਤ ਸਿੰਘ ਦੋ ਧੀਆਂ ਦਾ ਬਾਪ ਸੀ, ਪਿਓ ਦਾ ਸਿਰ ਤੇ ਸਾਇਆ ਨਹੀਂ ਆ, ਮਾਂ ਉਹਦੀ ਉਦਾਂ ਵਿਧਵਾ ਹਿਸਾਬ ਨਾਲ। ਤੇ ਵੇਖੋ ਉਹੀ ਕਮਾਉਣ ਦਾ ਇੱਕ ਹੈਗਾ ਸੀ ਮੁੰਡਾ, ਬਹੁਤ ਨੇਕ ਸੀ ਤੇ ਰੋਜੀ ਰੋਟੀ ਲਈ 20 ਸਾਲ ਤੋਂ ਲਗਾਤਾਰ ਉੱਥੇ ਜਿਹੜਾ ਕੰਮ ਕਰ ਰਿਹਾ ਸੀ। ਪਿਛਲੇ 15-16 ਦਿਨ ਤੋਂ ਉਹ ਖੱਡ ਦੇ ਵਿੱਚ ਫਸਿਆ ਸੀ। ਉਹ ਅੱਜ ਹੁਣ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ ਆ ਤੇ ਜਿਹੜੀ ਉਹ ਲਾਸ਼ ਉਹ ਆ ਰਹੀ ਆ ਉੱਥੋਂ। ਤੇ ਸਾਡੇ ਪਿੰਡ ਤੇ ਬਹੁਤ ਵੱਡਾ ਇਹ ਜਿਹੜਾ ਅੱਜ ਘਟਨਾਕ੍ਰਮ ਹੋਇਆ ਵਾ। ਮੈਂ ਤੁਹਾਡੇ ਮਾਧਿਅਮ ਬੇਨਤੀ ਕਰਨੀ ਚਾਹੁੰਦਾ ਵੀ ਜੇ 15-16 ਦਿਨ ਕਿਸੇ ਨੇ ਸਾਡੀ ਸਾਰ ਨਹੀਂ ਲਈ, ਮੈਂ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਕਮ ਸੇ ਕਮ ਇੰਨੀ ਮਾੜੀ ਹਾਲਾਤ ਹੈ ਇਸ ਪਰਿਵਾਰ ਦੀ, ਗਰੀਬ ਪਰਿਵਾਰ ਆ, ਤੇ ਇਹਨੂੰ ਮਾਲੀ ਮਦਦ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਕੀਤੀ ਜਾਵੇ। ਮੈਂ ਬੇਨਤੀ ਕਰੂੰਗਾ ਵੀ ਘੱਟੋ ਘੱਟ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਉਹਨਾਂ ਦਾ ਮਤਲਬ ਰੋਜ਼ਗਾਰ ਚੱਲੇ, ਜਿਹੜਾ ਕਮ ਸੇ ਕਮ 1 ਕਰੋੜ ਰੁਪਇਆ ਸਹਾਇਤਾ ਤੇ ਕੀਤੀ ਜਾਣੀ ਚਾਹੀਦੀ ਹੈ ਪੰਜਾਬ ਸਰਕਾਰ ਵੱਲੋਂ, ਕਿਉਂਕਿ ਆਪਣੀ ਮਿਹਨਤ ਲਈ ਕਿੱਡੇ ਦੂਰ ਵਿਚਾਰਾ ਇਹ ਗਿਆ ਸੀ ਪ੍ਰਦੇਸ਼ਾਂ ਦੇ ਵਿੱਚ ਵਿਚਾਰਾ ਕੰਮ ਕਰਨ ਲਈ, ਤੇ ਤਾਂ ਕੋਈ ਇਹਦੀ ਮਦਦ ਪੈਨਸ਼ਨ ਲੱਗੇ, ਕੋਈ ਇਹਦਾ ਘਰ ਦਾ ਰੋਜੀ ਰੋਟੀ ਚੱਲ ਸਕੇ, ਕਿਉਂਕਿ ਕਮਾਉਣ ਵਾਲਾ ਕੋਈ ਹੈ ਹੀ ਨਹੀਂ ਸੀ। ਤੇ ਬਹੁਤ ਮਾੜੀ ਘਟਨਾ ਹੋਈ ਆ, ਜਿਹੜਾ ਸਾਡਾ ਪਿੰਡ ਅੱਜ 15-16 ਦਿਨ ਰੋ ਰੋ ਕੇ ਬੁਰਾ ਹਾਲ ਹੋਇਆ, ਸਾਡੀ ਕਿਸੇ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ।
ਜੇ ਗੱਲ ਕੀਤੀ ਜਾਵੇ ਤੇ ਹਾਲੇ ਜੀ ਗੁਰਪ੍ਰੀਤ ਦੀ ਜਿਹੜੀ ਡੈੱਡ ਬੋਡੀ ਆ ਪਿੰਡ ਨਹੀਂ ਪਹੁੰਚੀ ਹੈ, ਜਾਂ ਇੱਕ ਦੋ ਦਿਨ ਤੱਕ ਉਹਦੀ ਡੈੱਡ ਬੋਡੀ ਪਿੰਡ ਪਹੁੰਚੇਗੀ ਤੇ ਪਰਿਵਾਰ ਵੱਲੋਂ ਉਸ ਦਾ ਅੰਤਮ ਸੰਸਕਾਰ ਕੀਤਾ ਜਾਵੇਗਾ। ਪਵਨ ਸ਼ਰਮਾ, PTC news, Tarn Taran.